ਅਸੀਂ ਸਾਰੇ ਇਕੱਠੇ ਹੋਏ ਆ ਇਸ ਕਰਕੇ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਜੀ ਅਸੀਂ ਸਿਟੀ ਥਾਣਾ ਐਸਐਸਪੀ ਡਿਪਟੀ ਸਰ ਸਾਰਿਆਂ ਕੋ ਪੰਗ ਪੱਤਰ ਭੇਜਿਆ ਗਿਆ ਵੀ ਆਟੋ ਈ ਰਿਕਸ਼ੇ ਵਾਲੇ ਜਿਹੜੇ ਆ ਜਿਨ੍ਹਾਂ ਦਾ ਕੋਈ ਨੰਬਰ ਨਹੀਂ ਕੋਈ ਕਾਗਜ਼ ਪੱਤਰ ਨਹੀਂ ਕੋਈ ਇਹੋ ਜਿਹਾ ਬਯੂਦਾ ਪ੍ਰੂਫ ਨਹੀਂ ਜਿਸ ਤੇ ਉਹ ਕਾਬੂ ਕਰ ਸਕੀ ਆ ਉਹ ਸਵਾਰੀਆਂ ਬਾਲ ਕੇ ਜਿੱਦਾਂ ਗਰਦਾਸਪੁਰ ਤੋਂ ਕਲਾਨੌਰ ਨੂੰ ਗਰਦਾਸਪੁਰ ਤੋਂ ਕਨਮਾਨ ਗਰਦਾਸਪੁਰ ਤੋਂ ਸਾਲਾ ਮਕੇਰੀਆਂ ਵੱਲ ਨੂੰ ਪੇਪਰ ਪਰਕੇ ਲਾ ਜਾਂਦੇ ਨੇ ਜਦੋਂ ਕਿ ਅਸੀਂ ਡੱਕਨੇ ਆ ਉਹ ਅੱਗੋਂ ਕਪਤ ਕਰਦੇ ਨੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਬੜੀ ਬਾਰ ਅਫਸਰਾਂ ਨੂੰ ਮਿਲੇ ਆਂ ਕਿ ਸਾਡੀ ਕੋਈ ਸੁਣਵਾਈ ਕਰੋ ਕਿਉਂਕਿ ਇਹਨਾਂ ਦਾ ਰੂਟ ਵਾ ਸਿਰਫ ਸ਼ਹਿਰ ਦੇ ਅੰਦਰ ਜਾਣਾ ਇਹ ਨਹੀਂ ਸਵਾਰੀ ਚੁੱਕ ਕੇ ਕਹਿ ਦਿੰਦੇ ਸਾਲਮ ਜਾ ਰਹੇ ਆਂ ਫਿਲਮ ਕੀ ਨਾ ਕੋ ਪ੍ਰੂਫ ਹੈ ਸਾਲਮ ਜਾਂਦਾ ਇੱਥੇ 10 ਸਵਾਰੀ ਲੱਦ ਕੇ ਜਾਣਦੇ ਜਾਂਦੇ ਕਿ ਉਹਦੇ ਚਾਰ ਸਵਾਰੀਆਂ ਲੋਡ ਬੈਂਝਦੀਆਂ 10 10 ਸਵਾਰੀਆਂ ਲੱਦ ਕੇ ਜਾ ਰਹੇ ਆ ਕੋਈ ਪਲਟ ਜਾਂਦਾ ਕੋਈ ਹਾਦਸਾ ਹੋ ਜੇ ਉਹਦਾ ਜ਼ਿੰਮੇਵਾਰ ਕੌਮਣਾ ਅਸੀਂ ਟੈਕਸ ਧਾਰਨੇ ਆ ਜੀ ਹਰ ਬੱਸ ਦਾ ਟੈਕਸ ਅਨਸੋਰਸ ਬਕਾਇਦਾ ਪਾਸਿੰਗ ਤੱਕ ਨਹੀਂ ਹੁੰਦੀ ਆ ਇਸ ਤੋਂ ਇਲਾਵਾ ਜੇ ਗੱਡੀ ਰੋਡ ਚੱਲਦੀ ਆ ਆਟਿਓ ਸਾਹਿਬ ਗੱਡੀ ਬੌਂਡ ਕਰਦਾ ਕਿਉਂਕਿ ਕਾਗਜ ਹੀ ਨਹੀਂ ਹੁੰਦੇ ਸਾਡਾ ਟੈਕਸ ਨਾ ਹੋਵੇ ਇਹਨਾਂ ਵਾਰੀ ਕੋਈ ਪ੍ਰਸ਼ਾਸਨ ਨਹੀਂ ਦੇਖ ਰਿਹਾ ਜੀ ਇਹ ਕੀ ਕਾਰਵਾਈ ਕਰ ਰਹੇ ਨੇ ਅਸੀਂ ਅੱਜ ਸਾਰੀਆਂ ਕਾਰਵਾਈ ਤੱਕ ਘਰ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਚੱਕਾ ਜਾਮ ਕਰਾਂਗੇ ਹਰ اپਰੋਡ ਦੇ ਉੱਤੇ ਆਪ ਆਪਣੀ ਮਿਨੀ ਵੱਸਾ ਬੰਦ ਕਰਕੇ ਚਾਬੀਆਂ ਆਣ ਕੇ ਇਹਨਾਂ ਨੂੰ ਫੜਾ ਜਾਗੇ ਵੀ ਈ ਰਿਕਸ਼ੇ ਵਾਲੇ ਚਾਲੂ ਕਰਕੇ ਗਾਂ ਘਲਾ ਦੋ ਅਸੀਂ ਆਪਣਾ ਟੈਕਸ ਬਚਾ ਸਕੀਏ ਕਿਉਂਕਿ ਰੂਲ ਤਾਂ ਹੋਵੇ ਜੇ ਇਹਨਾਂ ਦੇ ਨੰਬਰ ਪਲੇਟ ਹੋਏ ਕੋਈ ਨੰਬਰ ਨਹੀਂ ਇਹ ਇੱਕ ਆਮ ਰਿਕਸ਼ੇ ਦੀ ਤਰ੍ਹਾਂ ਚਾਲੂ ਕੀਤੀ ਹੈ ਵੀ ਲੋਕਲ ਸਵਾਰੀ ਨੂੰ ਕਮਾਉਣ ਵਾਸਤੇ ਅਕਸਰ ਕਿਸੇ ਚੀਜ਼ ਦਾ ਪ੍ਰੂਫ ਹੋਵੇ ਕੋਈ ਆਰਟੀਓ ਸਾਹਿਬ ਦੇ ਅੰਦਰੋਂ ਕੋਈ ਚੈੱਕ ਕਰਕੇ ਆਇਆ ਹੋਵੇ ਤੇ ਫੇਰ ਹੀ ਜਾ ਸਕਦਾ ਨਾ ਇਹਨਾਂ ਦੇ ਕੋਈ ਨੰਬਰ ਪਲੇਟ ਹੀ ਹੈ ਨਹੀਂ ਮੰਨ ਲਓ ਕੋਈ ਕੋਈ ਹਾਸਾ ਕਰਕੇ ਕੋਈ ਚੱਲ ਜਾਂਦਾ ਕੋਈ ਪ੍ਰੂਫ ਨਹੀਂ ਹੈਗਾ ਇਹਨਾਂ ਦਾ ਵੀ ਅਸੀਂ ਇੱਕ ਵਾਸਤੇ ਦੋ ਦੋ ਤਿੰਨ ਤਿੰਨ ਯਾਰੀਆਂ ਰੱਖੇ ਹੁੰਦੇ ਕਿਉਂਕਿ ਡਰਾਈਵਰ ਕਨੈਕਟਰ ਹੈਲਪਰ ਦੀ ਬੱਸ ਘਟਾਉਣ ਵਾਸਤੇ ਵੀ ਅਸੀਂ ਦੋ ਦੋ ਟਾਈਮਾਂ ਤੇ ਇੱਕ ਇੱਕ ਬੱਸ ਚਲਾ ਰਹੇ ਹਾਂ ਕਈ ਵਾਰੀ ਤਿੰਨ ਤਿੰਨ ਟਾਈਮ ਤੇ ਇੱਕ ਬੱਸ ਚਲਾ ਰਹੇ ਹਾਂ ਕਿਉਂਕਿ ਖਰਚਾ ਹੀ ਨਹੀਂ ਪੂਰਾ ਹੋ ਰਿਹਾ ਔਰ ਜਿਹੜਾ ਮਾਸ ਗੈਪ ਪੈਂਦਾ ਉਹਦੇ ਵਿੱਚ ਇਹ ਰਿਕਸ਼ੇ ਵਾਲੇ ਭਰ ਕੇ ਲੈ ਜਾਂਦੇ ਆ ਅਸੀਂ ਫਿਰ ਖਾਲੀ ਤੇ ਖਾਲੀ ਜੇਕਰ ਡਰਾਈਵਰ ਕਨੈਕਟਰ ਇਹਨਾਂ ਨੂੰ ਡੱਕਦੇ ਆ ਇਹ ਗੱਡੀ ਇਕੱਠ ਕਰਕੇ ਮੁੰਡਿਆਂ ਦਾ ਤੇ ਲੜਨ ਵਾਸਤੇ ਬੱਸ ਡਾਕੇ ਪੈ ਜਾਂਦੇ ਆ ਜਦੋਂ ਕਿ ਅਸੀਂ ਇਹਦੀ ਕੰਪਲੇਂਟਾਂ ਵੀ ਛਿਟੀ ਥਾਣੇ ਲਿਖਾਈਆਂ ਹੋਈਆਂ ਨੇ ਜਦੋਂ ਕਿ ਹਜੇ ਤੱਕ ਤਦ ਅਸੀਂ ਇਹ ਨਹੀਂ ਕਹਤਾ ਕਿ ਕਹਤਾ ਵੀ ਕੋਈ ਬਿਜ਼ਨਸਵਾਹ ਜਾਂ ਕੋਈ ਰੋਜ਼ਗਾਰ ਖੋਇਆ ਜਾਵੇ ਕਿਉਂਕਿ ਰੋਜ਼ਗਾਰ ਤੇ ਮਿਲ ਨਹੀਂ ਡਿਆ ਕਿਸ ਨੂੰ ਵੀ ਅਸੀਂ ਹਾਂ ਇਹ ਜੂੜ ਕਵਾਂਗੇ ਕਿ ਜੇ ਰੋਜ਼ਗਾਰ ਦਿੱਤਾ ਵਾ ਉਹਨੂੰ ਸ਼ਹਿਰ ਦੇ ਅੰਦਰ ਤਲਾ ਜਾਵੇ ਇਹ ਨਹੀਂ ਕਿ ਸਾਡੇ ਪੇੜ ਤੇ ਲੱਤ ਮਾਰੀ ਜਾਵੇ ਇਸ ਕਰਕੇ ਅਸੀਂ ਇਹਦੀ ਵੈਲਕਮ ਕਰਾਂਗੇ ਜੀ ਬੜੀ ਵਾਰੀ ਰੌਲਾ ਪਿਆ ਅਫਸਰਾਂ ਨੇ ਵੀ ਪੇਸ਼ ਹੋਏ ਇਹ ਮੇਰੀ ਭੂਤਣਾ ਚੱਲਣ ਦੇ ਨੇ ਸਭ ਕੋ ਜੀ ਇਹ ਆਮ ਲੋਕਾਂ ਦੇ ਰੱਖਸ਼ਾ ਨਹੀਂ ਗਰੀਬ ਲੋਕ ਦਾ ਰੱਖਸ਼ਾ ਕਿਸ ਦਾ ਨਹੀਂ ਇਹ ਜਿਹੜੇ ਨੇ ਈ ਦਸੇ ਇਹ ਸਾਰੇ ਪਹੁੰਚ ਵਾਲੇ ਲੋਕਾਂ ਦੇ ਨੇ ਇਥੇ ਪੰਜਾਹਾਂ ਪੰਜਾਹ ਦਾ ਰੌਲਾ ਹੈਗਾ ਇਹਦੇ ਪੰਜਾਹਾਂ ਪੰਜਾਂ ਦੀ ਗੱਲ ਕਰਨ ਇਹ ਮੁਲਾਮਾ ਪਾ ਦੇ ਨੇ ਇਥੇ ਪੰਜਾਹਾਂ 100-100 ਦਾ ਰੌਲਾ ਹੈਗਾ ਇੱਕ ਇੱਕ ਬੰਦੇ ਦਾ ਇਹੋ ਹੀ ਤੇ ਗੱਲ ਦਾ ਜਵਾਬ ਲੈਣ ਆਏ ਆ ਜੀ ਅੱਜ ਕਿ ਜੇ ਸਾਡੀ ਕੋਈ ਨਹੀਂ ਸਦਮਾਈ ਹੋਣੀ ਤੇ ਫੇਰ ਅਸੀਂ ਇਥੇ ਦਰਿਹੜਾ ਕੇ ਬਹਿ ਜਾਂਦੇ ਹਾਂ ਸਾਰਾ ਪਰਵਾਸ ਲਿਆ ਕੇ ਜੀ ਬੱਚਿਆਂ ਸਮੇਤ ਆ ਜਾਂਦੇ ਆ ਅਸੀਂ ਤਾਂ ਬੱਚਿਆਂ ਦੀ ਪੜ੍ਹਾਈ ਕਰਨ ਤੋਂ ਵੀ ਅਥਰ ਹੋ ਗਈਆਂ ਐਨੀ ਸਾਡੇ ਵਾਸਤੇ ਪਰੇਸ਼ਾਨੀ ਪੈ ਗਈ ਹੈ ਤਨਖਾਹਾਂ ਨਹੀਂ ਦੇ ਸਕਦੇ ਆਪਣੇ ਬੱਚਿਆਂ ਦੀ ਬੱਚਿਆਂ ਦੀ ਫੀਸ ਨਹੀਂ ਦੇ ਸਕਦੇ ਤੇ ਆਪਾਂ ਕਿੱਧਰ ਜਾਈਏ ਇਦਾਂ ਤੇ ਫਿਰ ਕੋਈ ਵੀ ਸ਼ਾਊਕਰ ਬੰਦਾ ਕੋਈ ਵੀ ਪ੍ਰਸ਼ਾਸਕ ਬੰਦਾ ਆਪਣੇ ਪੰਜ ਪੰਜ ਦਸ ਦਸ ਰਖਸ਼ੇ ਪਾ ਕੇ ਕਹਾਂਦਾ ਹੁੰਦਾ ਕਿ ਚਲ ਜੇ ਤੇ ਵਰਤਾ ਕਾ ਚਲ ਜੇ ਆਪਾਂ ਕੇਰੀਆਂ ਤੱਕ ਚੱਲੇ ਹਲ-ਥਲ ਚੱਲ ਜੇ ਸਹੀ ਕਰ ਬੈ ਜਿੰਨੇ ਆ